ਹਾਂਜੀ ਮਿੱਤਰੋ, ਅੱਜ ਆਪਾਂ ਆਏ ਆ ਕੈਲਗਰੀ ਘੁੰਮਣ। ਤੁਹਾਨੂੰ ਪਤਾ ਆਪਾਂ ਐਡਮਿੰਟਨ ਵੀ ਪਹਿਲਾਂ ਗਏ ਸੀ, ਉਹਦੀ ਵੀ video ਆਪਣੇ ਚੈਨਲ ਤੇ ਪਾਈ ਹੋਈ ਆ। ਅੱਜ ਆਪਾਂ ਆਏ ਆ ਕੈਲਗਰੀ ਤੇ ਕੈਲਗਰੀ ਤੁਹਾਨੂੰ ਦਿਖਾਉਣੇ ਆ। ਮਗਰ ਦੇਖੋ ਕੈਲਗਰੀ। ਬਾਕੀ ਆਪਾਂ ਇਹ ਸਾਰਾ ਤੁਹਾਨੂੰ ਦਿਖਾਉਣੇ ਇੱਥੋਂ ਦੇ ਘਰ ਘੁਰ, ਹਾਊਸਿੰਗ ਕੀ ਪ੍ਰਾਈਸ ਪ੍ਰੂਈਸ ਚੱਲਦੇ ਆ ਨਾ ਉਰੇ ਤੇ ਕਿਵੇਂ ਦੇ ਇੱਥੇ ਦੇ ਡਿਵੈਲਪਮੈਂਟ ਆ, ਸਾਰਾ ਕੁਝ ਦਿਖਾਉਣੇ ਆ ਇਹ video ਦੇ ਵਿੱਚ। ਤੇ ਚਲੋ ਜੀ, ਕਰਦੇ ਆ video ਸ਼ੁਰੂ। ਆਹ ਚੱਕੋ ਮਿੱਤਰੋ ਕੈਲਗਰੀ ਦਾ ਵਿਊ। ਕੈਲਗਰੀ ਦੇ ਵਿੱਚ ਤੁਹਾਨੂੰ ਜਿਹੜੀ ਆਹ ਦੇਖ ਰਹੇ ਆ ਨਾ, ਇਹ ਸਿਰਫ ਇੰਨਾ ਹੀ ਕੈਲਗਰੀ ਨਹੀਂ ਹੈਗਾ, ਇਹ ਇੱਕ ਪਾਸਾ ਹੈਗਾ ਕੈਲਗਰੀ ਦਾ। ਐਵੇਂ ਦੀ ਪਤਾ ਹੀ ਨਹੀਂ ਕਿੰਨੇ ਪਾਸੇ ਹੋਰ ਉਧਰਲੇ ਪਾਸੇ ਨੇ, ਜਿਵੇਂ ਉਸ ਪਾਸੇ ਹਨਾ, ਹੋਰ ਇੰਨੀ ਬਹੁਤ ਜ਼ਿਆਦਾ ਐਡੇ ਐਡੇ ਮੁਹੱਲੇ ਕਹਿ ਲਓ, ਐਡੇ ਐਡੇ ਪਾਰਟ ਕਹਿ ਲਓ ਹਨਾ, ਇੰਨੀ ਪਾਰਟ ਉੱਧਰ ਵੀ ਬਹੁਤ ਨੇ ਹਨਾ। ਬਹੁਤ ਜ਼ਿਆਦਾ ਹੁਣ ਤਾਂ ਇੱਥੇ ਜ਼ਿਆਦਾ ਡਿਵੈਲਪਮੈਂਟ ਹੋ ਚੁੱਕੀ ਹੈ, ਲੋਕ ਬਹੁਤ ਜ਼ਿਆਦਾ ਆ ਚੁੱਕੇ ਨੇ ਕੈਲਗਰੀ ਦੇ ਵਿੱਚ। ਤੇ ਇੱਥੋਂ ਦੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਵੀ ਬਹੁਤ ਅੱਜ ਠੰਡਾ ਹੈਗਾ, ਦਸ ਡਿਗਰੀ ਆ ਤੇ ਦਸ ਡਿਗਰੀ ਦੇ ਕਰਕੇ ਥੋੜਾ ਜਿਹਾ ਠੰਡ ਹੈਗੀ ਆ। ਤੇ ਮਹੀਨਾ ਵੀ ਤੇ ਮਈ ਦੀ ਛੱਬੀ ਤਰੀਕ ਹੋ ਚੱਕੀ ਹੈ ਮਿੱਤਰੋ, ਤੇ ਠੰਡ ਹਜੇ ਵੀ ਹੈਗੀ ਹੈ ਇੱਥੇ। ਯਾਨੀ ਜੇ ਤੁਸੀਂ ਇਹਨੂੰ ਸਰੀ ਨਾਲ ਕੰਪੇਅਰ ਕਰੋਗੇ ਤਾਂ ਥੋੜੀ ਜਿਹੀ ਠੰਡ ਤੁਹਾਨੂੰ ਇੱਥੇ ਝੱਲਣੀ ਪਊਗੀ। ਪਰ ਇੱਥੇ ਘਰਾਂ ਦੇ ਪ੍ਰਾਈਸ ਹੁਣ ਥੋੜੇ ਜਿਹੇ ਵੱਧ ਚੁੱਕੇ ਨੇ। ਪਹਿਲਾਂ ਚਾਰ ਤੋਂ ਪੰਜ ਲੱਖ ਦੇ ਹੁੰਦੇ ਸੀ, ਹੁਣ ਛੇ ਤੋਂ ਸੱਤ ਲੱਖ ਦੇ ਆਮ ਘਰ ਹੋ ਚੁੱਕੇ ਨੇ। ਬਾਕੀ ਤੁਹਾਨੂੰ ਇੱਥੋਂ ਦੇ ਪਾਰਕ ਦਿਖਾਈ ਮਿੱਤਰੋ, ਪਾਰਕਾਂ ਪੂਰੀ ਡਿਵੈਲਪਮੈਂਟ ਹੋਈ ਹੋਈ ਆ, ਪਾਰਕਾਂ ਪੂਰਕਾਂ ਦੀ ਵੀ ਪੂਰੇ ਘੈਂਟ ਬਣੇ ਹੋਏ ਆ। ਆਹ ਹੈਗਾ ਘਰ, ਘਰਾਂ ਦੀ ਮਗਰਲੀ ਸਾਈਡ, ਜਿੱਥੇ ਕਿ ਵਧੀਆ ਇਹਨਾਂ ਨੇ ਨਵੀਂ ਸਿਟੀ ਬਸਣ ਕਰਕੇ ਨਾ ਬਹੁਤ ਸੋਹਣੀ ਵਸਾਈ ਹੋਈ ਆ ਤੇ ਪਲਾਨ ਜੇ ਤਰੀਕੇ ਨਾਲ ਵਸੀ ਹੋਈ ਕਰਕੇ ਹੁਣ ਵਧੀਆ ਤਰੀਕੇ ਨਾਲ ਬਹੁਤ ਜ਼ਿਆਦਾ ਲੋਕ ਉਰੇ ਰਹਿ ਰਹੇ ਨੇ। ਤੇ ਜਿਸ ਕਰਕੇ ਉਰੇ ਹੁਣ ਥੋੜਾ ਜਿਹਾ ਪ੍ਰਾਈਸ ਵਧੀਆ ਹੈਗਾ, ਪਰ ਬਹੁਤ ਥਾਂ ਹਜੇ ਵੀ ਕੈਲਗਰੀ ਦੇ ਵਿੱਚ ਬਹੁਤ ਜ਼ਿਆਦਾ ਪਈ ਆ, ਜਿੱਥੇ ਮਰਜ਼ੀ ਤੁਸੀਂ ਆ ਕੇ ਘਰ ਲੈ ਸਕਦੇ ਹੋ, ਇੰਨੀ ਥਾਂ ਪਈ ਆ ਕੈਲਗਰੀ ਦੇ ਵਿੱਚ। ਤੇ ਡਿਵੈਲਪਮੈਂਟ ਰੋਡਾਂ ਰਾੜਾਂ ਦੀ ਵੀ ਚੈੱਕ ਕਰੋ ਮਿੱਤਰੋ, ਰੋਡ ਤਾਂ ਵਿਛੇ ਹੀ ਪਏ ਐਨ ਵਿਛਾਏ ਪਏ ਨੇ ਰੋਡਾਂ ਦੇ ਹਨਾ। ਐਡਮਿੰਟਨ ਤੋਂ ਥੋੜੀ ਜਿਹੀ ਜ਼ਿਆਦਾ ਇਹਦੇ ਵਿੱਚ, ਐਡਮਿੰਟਨ ਨਾਲੋਂ ਥੋੜਾ ਜਿਹਾ ਜ਼ਿਆਦਾ ਕਹਿ ਸਕਦੇ ਹਾਂ ਆਪਾਂ ਵੀ ਡਿਵੈਲਪਮੈਂਟ ਆ। ਚੈੱਕ ਕਰੋ ਮਿੱਤਰੋ ਥੱਲੇ ਘਰ ਬਣੇ ਹੋਏ ਕਿਵੇਂ ਢਲਾਨ ਤੇ, ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ। ਤੇ ਐਵੇਂ ਉੱਪਰ ਪਹਾੜੀ ਵਾਲਾ ਨਾ ਪਾਰਕ ਜਿਹਾ ਹੈਗਾ, ਉੱਪਰ ਦੀ ਉੱਪਰ ਆਈ ਜਾਂਦੇ ਆ, ਇੱਧਰ ਨੂੰ ਜਾ ਕੇ ਹੋਰ ਉੱਚਾ ਹੋਈ ਜਾਂਦਾ। ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ, ਇਹ ਇੱਧਰ ਨੂੰ ਜਾ ਕੇ ਹੋਰ ਪਹਾੜੀ ਉੱਪਰ ਨੂੰ ਉੱਚੀ ਹੋਈ ਜਾਂਦੀ, ਉੱਪਰ ਵੀ ਘਰ ਬਣੇ ਹੋਏ ਨੇ ਤੇ ਆ ਪਹਾੜ ਤੋਂ ਥੱਲੇ ਵੀ ਘਰ ਬਣੇ ਹੋਏ ਨੇ। ਤੇ ਬੜੇ ਘੈਂਟ ਬੜੇ ਸੋਹਣੇ ਘਰ ਆ ਨਾ, ਜਿਹੜੇ ਕਹਿ ਦਈਏ ਵੀ ਬਿਲਡ ਕੁਆਲਿਟੀ ਵੀ ਘਰਾਂ ਦੀ ਵਧੀਆ ਹੈਗੀ, ਐ ਨਹੀਂ ਹੈਗਾ ਵੀ ਆਮ ਜਿਹੀ ਆ ਨਾ। ਤੇ ਇੱਧਰੋਂ ਅੱਗੇ ਜਾ ਕੇ ਰੋਡਾਂ ਰੂੜਾਂ ਨੂੰ ਵੀ ਦਿਖਾਉਂਦੇ ਆ ਮਿੱਤਰੋ, ਸਾਰਾ ਦਿਖਾਉਂਦੇ ਆ ਆਪਾਂ ਕੈਲਗਰੀ। ਤੇ ਚਲੋ ਬਣੇ ਰਹੋ video ਦੇ ਨਾਲ। ਲਓ ਮਿੱਤਰੋ ਦੇਖੋ ਵੀ ਕਿੰਨੇ ਘੈਂਟ ਆ ਫਿਰ ਘਰ, ਨਵੇਂ ਨਵੇਂ ਘਰ ਆ ਜਮਾਂ ਐਨ ਬਣੇ ਹੋਏ ਆ ਨਾ ਜਿਹੜੇ, ਇਹ ਬਹੁਤ ਤਾਜ਼ੇ ਤਾਜ਼ੇ ਬਣੇ ਹੋਏ ਲੱਗਣਗੇ ਤੁਹਾਨੂੰ, ਕਿਉਂਕਿ ਇਹ ਨਵੀਂ ਡਿਜ਼ਾਈਨ ਹੋਇਆ ਹੋਇਆ ਸਿਸਟਮ ਇੱਧਰਲੇ ਪਾਸੇ ਆ। ਫਰੰਟ ਤੋਂ ਤੁਹਾਨੂੰ ਦਿਖਾਉਂਦੇ ਆ ਵੀ ਰੋਡ ਰਾਡ ਆ ਜਿਹੜੇ ਐਨ ਪ੍ਰੋਪਰ ਪਰਫੈਕਟ ਬਣੇ ਹੋਏ ਆ। ਤੇ ਕੈਲਗਰੀ ਆ ਜਿਹੜਾ ਹੁਣ ਬਹੁਤ ਜ਼ਿਆਦਾ ਵਿਕਾਸ ਕਰ ਰਿਹਾ, ਬਰੈਂਪਟਨ ਤੋਂ ਵੀ ਬਹੁਤ ਲੋਕ ਆ ਰਹੇ ਨੇ ਹਨਾ। ਫਿਰ ਆਪਣੇ ਬੀਸੀ ਵਾਲੇ ਪਾਸੋਂ ਵੀ ਬਹੁਤ ਜ਼ਿਆਦਾ ਲੋਕ ਆ ਰਹੇ ਨੇ, ਕਿਉਂਕਿ ਘਰਾਂ ਦਾ ਤੁਹਾਨੂੰ ਜਿਵੇਂ ਦੱਸਿਆ ਵੀ ਘਰਾਂ ਕਰਕੇ ਮੇਨ, ਪਰ ਇੱਥੇ ਚਾਰ ਕੁ ਮਹੀਨੇ ਹੀ ਗਰਮੀਆਂ ਜ਼ਿਆਦਾ ਰਹਿੰਦੀਆਂ ਨੇ, ਬਾਕੀ ਟਾਈਮ ਜ਼ਿਆਦਾ ਸਰਦੀਆਂ ਹੀ ਰਹਿੰਦੀਆਂ ਨੇ, ਹਨਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਵੀ ਆਹ ਦੇਖੋ ਕਿਵੇਂ ਐਨ ਪੂਰੇ ਪਰਫੈਕਟ ਤਰੀਕੇ ਨਾਲ ਖੁੱਲਾ, ਇੱਕ ਐਂ ਵੀ ਆ ਨਾ ਵੀ ਖੁੱਲਾ ਬਹੁਤ ਆ, ਪਾਰਕਿੰਗਾਂ ਪੂਰਕਿੰਗਾਂ ਖੁੱਲੀਆਂ ਹੀ ਆਮ ਹੀ ਲਾਈਆਂ ਪਈਆਂ, ਕੋਈ ਐਡਾ ਪਾਰਕਿੰਗਾਂ ਦਾ ਚੱਕਰ ਨਹੀਂ ਹੈਗਾ। ਟ੍ਰੈਫਿਕ ਵੀ ਹੈ ਜਿਹੜੀ ਉਹ ਮੇਨ ਰੋਡ ਤੇ ਤਾਂ ਮਾੜੀ ਮੋਟੀ ਹੈਗੀ ਆ, ਪਰ ਐਵੇਂ ਆਮ ਤੁਹਾਨੂੰ ਨਹੀਂ ਦਿਖੂਗੀ ਵੀ ਟ੍ਰੈਫਿਕ ਬਹੁਤ ਜ਼ਿਆਦਾ ਹੈਗੀ। ਉਨੇ ਲੈਵਲ ਤੇ ਟ੍ਰੈਫਿਕ ਨਹੀਂ ਹੈਗੀ, ਥੋੜੇ ਮੋਟੇ ਲੈਵਲ ਤੇ ਹੈਗੀ ਆ, ਪਰ ਜਦੀ ਜਾਣੀ ਕਿ ਨਵਾਂ ਸ਼ਹਿਰ ਹੋਣ ਕਰਕੇ ਟ੍ਰੈਫਿਕ ਇੰਨੀ ਨਹੀਂ ਹੈਗੀ। ਜੇ ਤੁਸੀਂ ਇੱਥੇ ਚਾਹੁੰਦੇ ਹੋ ਵੀ ਤੁਹਾਨੂੰ ਛੇਤੀ ਘਰ ਲੈਣਾ ਹੋਵੇ, ਕਿਸੇ ਬੰਦੇ ਨੇ ਇਨਵੈਸਟ ਵੀ ਕਰਨਾ ਚਾਹੁੰਦੇ ਹੋਵੇ ਤਾਂ ਆ ਸਕਦਾ। ਆਪਣੇ ਬਾਬੇ ਵੀ ਦਿਖਾ ਦਿੰਦੇ ਤੁਹਾਨੂੰ, ਆ ਬੈਠੇ ਆ। ਤੇ ਦੇਖੋ ਮੈਂ ਕੈਲਗਰੀ ਮਿੱਤਰੋ ਊਚ ਨੀਚ ਜੀ ਤੇ ਬਣਿਆ ਹੋਇਆ ਹੈਗਾ, ਥੋੜਾ ਉੱਚਾ ਤੇ ਨੀਵਾਂ ਹਨਾ, ਜਿਵੇਂ ਉਹ ਜਿਵੇਂ ਤੁਹਾਨੂੰ ਮੈਂ ਦਿਖਾਇਆ ਸੀ ਪਹਿਲਾਂ, ਉੱਥੇ ਉੱਚੇ ਵੀ ਘਰ ਆ ਜਾਂਦੇ ਆ, ਥੱਲੇ ਨੂੰ ਨੀਵੇਂ ਘਰ ਵੀ ਆ ਜਾਂਦੇ ਨੇ। ਉਹ ਤੁਸੀਂ ਪ੍ਰੈਫਰ ਕਰ ਸਕਦੇ ਹੋ ਵੀ ਕਿਹੜੇ ਪਾਸੇ ਲੈਣਾ, ਉੱਚੇ ਪਾਸੇ ਲੈਣਾ ਜਾਂ ਨੀਵੇਂ ਪਾਸੇ ਲੈਣਾ। ਤੁਹਾਨੂੰ ਹਰੇਕ ਟਾਈਪ ਦੇ ਘਰ ਮਿਲ ਮਿਲ ਜਾਣਗੇ ਉਰੇ, ਛੋਟੇ ਵੀ ਬਹੁਤ ਮਿਲ ਜਾਣਗੇ, ਕੌਂਡੋ ਕੌਂਡੋ ਵੀ ਬਹੁਤ ਆ, ਉਹ ਵੀ ਮਿਲ ਜਾਣਗੇ। ਤੇ ਡਿਵੈਲਪਮੈਂਟ ਤੁਸੀਂ ਦੇਖ ਸਕਦੇ ਹੋ, ਡਿਵੈਲਪਮੈਂਟ ਵਾਲੇ ਪੂਰੇ ਐਨ ਚੱਬ ਕੱਢੇ ਪਏ ਨੇ, ਬੱਸਾਂ ਬੁੱਸਾਂ ਪੂਰੀਆਂ ਐਨ ਆਉਂਦੀਆਂ ਨੇ। ਤੇ ਜੇ ਅਸੀਂ ਡਾਊਨਟਾਊਨ ਦੇ ਵਿੱਚ ਗਏ ਤਾਂ ਉਹਦੀ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ।
ਹਾਂਜੀ, ਇੱਥੋਂ ਸਾਡਾ ਪਲਾਨ ਬਣ ਗਿਆ ਵੀ ਅਸੀਂ ਨਾ ਬੈਂਫ ਵੱਲ ਘੁੰਮਣ ਚੱਲੀਏ, ਕਿਉਂਕਿ ਕੈਲਗਰੀ ਤੋਂ ਬੈਂਫ ਨੇੜੇ ਹੀ ਸੀਗਾ। ਇਸ ਕਰਕੇ ਬੈਂਫ ਵੱਲ ਨੂੰ ਘੁੰਮਦੇ ਘੁੰਮਦੇ ਉੱਥੇ ਇੱਕ ਕੈਨਮੋਰ ਨਾਮ ਦਾ ਵੀ ਇੱਕ ਸ਼ਹਿਰ ਸੀਗਾ, ਬੜਾ ਸੋਹਣਾ ਸ਼ਹਿਰ ਸੀ। ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਤੇ ਇੱਥੇ ਦੇਖੋ ਕਿੰਨਾ ਕੈਲਗਰੀ ਦੇ ਕੋਲ ਸੋਹਣਾ ਵਿਊ ਆ, ਜਿੱਥੇ ਕਿ ਬਹੁਤ ਜ਼ਿਆਦਾ ਜੀ ਲੱਗਿਆ ਸਾਡਾ ਜਾ ਕੇ। ਤੁਸੀਂ ਬਸ ਵਿਊ ਦੇਖਦੇ ਜਾਓ, ਗਾਹਾਂ ਗਾਹਾਂ ਵਿਊ ਕਿੰਨੇ ਸੋਹਣੇ ਆਉਣੇ ਨੇ। ਵੀਡੀਓ ਨਾਲ ਜੁੜੇ ਰਹੋ, ਇੰਨੇ ਵਧੀਆ ਵਿਊ ਆਉਣੇ ਆ ਨਾ, ਤੁਸੀਂ ਕਹੋਗੇ ਕਿੰਨੀ ਘੈਂਟ ਤੇ ਕਿੰਨੇ ਖੂਬਸੂਰਤ ਅੱਗੇ ਜਾ ਕੇ ਵਿਊ ਨੇ।
ਕੈਲਗਰੀ ਦੇ ਵਿੱਚ ਤੁਸੀਂ ਸੁਣਿਆ ਹੋਣਾ ਵੀ ਬਹੁਤ ਵਧੀਆ ਹੁਣ ਗਰੋਸਰੀ ਗਰੂਸਰੀ ਸਟੋਰ ਸਾਰਾ ਕੁਝ ਖੁੱਲ ਗਿਆ, ਪਰ ਕੈਲਗਰੀ ਤੋਂ ਘੰਟੇ ਕੁ ਦੀ ਬਾਟ ਤੇ ਹੀ ਆ ਕੇ ਤੁਹਾਨੂੰ ਕਿਹੋ ਜਿਹਾ ਮਾਹੌਲ ਮਿਲੂਗਾ, ਇਹੋ ਜਿਹਾ। ਕੈਲਗਰੀ ਦੇ ਵਿੱਚ ਇੰਨਾ ਵਧੀਆ ਮਾਹੌਲ ਕਿੱਥੇ ਮਿਲਦਾ? ਇਹ ਹੈ ਇਹ ਆ ਜੀ ਕੈਨਮੋਰ। ਕੈਨਮੋਰ ਦੇ ਵਿੱਚ ਤੁਹਾਨੂੰ ਇਹ ਵਧੀਆ ਇੱਕ ਵਿਊ ਪੁਆਇੰਟ ਆ ਜਿਹੜਾ ਬਹੁਤ ਵਧੀਆ ਮਿਲਦਾ ਹੈਗਾ, ਜਿੱਥੇ ਆ ਕੇ ਤੁਸੀਂ ਇੰਜੋਏ ਕਰ ਸਕਦੇ ਹੋ। ਕੈਲਗਰੀ ਤੋਂ ਡੇਢ ਕੁ ਘੰਟੇ ਦੀ ਬਾਟ ਤੇ ਹੀ ਆ ਤੇ ਬੜੇ ਸੋਹਣੇ ਤੁਹਾਨੂੰ ਇੱਥੇ ਵਿਊ ਦਿਖਣਗੇ। ਮੈਂ ਤੁਹਾਨੂੰ ਕੈਮਰਾ ਉੱਧਰ ਕਰਕੇ ਦਿਖਾਉਣਾ, ਕਿੰਨੇ ਘੈਂਟ ਵਿਊ ਦਿਖਣਗੇ ਤੁਹਾਨੂੰ ਇੱਥੇ। ਚੈੱਕ ਕਰੋ ਮਿੱਤਰੋ, ਆਹ ਗੱਲਬਾਤ ਆ। ਇਹ ਬੈਂਫ ਤੋਂ ਘੰਟਾ ਇੱਧਰ ਆ ਤੇ ਕੈਲਗਰੀ ਤੋਂ ਡੇਢ ਕੁ ਘੰਟਾ ਦੂਰ ਆ, ਤੇ ਇਦੋਂ ਬਾਅਦ ਚ ਬੈਂਫ ਸ਼ੁਰੂ ਹੋ ਜਾਂਦਾ। ਇਸ ਕਰਕੇ ਕੈਲਗਰੀ ਵਾਲੇ ਲੋਕ ਆ ਨਾ ਜਿਹੜੇ, ਉਹ ਜ਼ਿਆਦਾ ਮੂਵ ਹੋ ਰਹੇ ਨੇ ਕੈਲਗਰੀ ਦੇ ਵਿੱਚ, ਕਿਉਂਕਿ ਬਹੁਤ ਦੂਰੋਂ ਦੂਰੋਂ ਜਿਹੜੇ ਲੋਕ ਆਉਂਦੇ ਆ, ਉਹਨਾਂ ਨੂੰ ਬਿਊਟੀ ਬੜੀ ਪਸੰਦ ਆ। ਇੱਕ ਇੱਥੋਂ ਦੀ ਖਾਸ ਗੱਲ ਹੋਰ ਦੱਸਦਾ ਵੀ ਬੈਂਫ ਦੇ ਜਿਹੜੇ ਨਾ ਵੀ ਜਿਹੜੇ ਉਰੇ ਇੱਥੋਂ ਥੋੜਾ ਜਿਹਾ ਸੌ ਕਿਲੋਮੀਟਰ ਤੇ ਜਾ ਕੇ ਬੈਂਫ ਆ, ਉੱਥੇ ਪਤਾ ਕੀ ਆ, ਉੱਥੋਂ ਦੇ ਉੱਥੇ ਚਾਈਨਾ ਦੇ ਲੋਕ ਆ ਨਾ ਜਿਹੜੇ ਬਹੁਤ ਅਮੀਰ, ਉਹ ਉੱਥੋਂ ਆਕਸੀਜਨ ਨੂੰ ਡੱਬੇ 'ਚ ਪੈਕ ਕਰਵਾ ਕੇ ਲੈ ਕੇ ਜਾਂਦੇ ਉੱਥੇ। ਦੇਖ ਲਓ, ਇੰਨੀ ਜ਼ਿਆਦਾ ਉੱਥੋਂ ਦੀ ਆਕਸੀਜਨ ਵਧੀਆ ਹੈਗੀ। ਇੱਥੇ ਵੀ ਬੜੀ ਵਧੀਆ ਸਾਫ਼ ਸ਼ੁੱਧ ਹਵਾ ਗੀ ਤੇ ਜਦੋਂ ਆਪਾਂ ਸਮੈਲ ਕਰਦੇ ਆ ਨਾ, ਬੜੀ ਐਨ ਘੈਂਟ ਤੇ ਬੜੀ ਵਧੀਆ ਖੁਸ਼ਬੂਦਾਰ ਜੀ ਹਵਾ ਆਉਂਦੀ ਆ ਤੇ ਫਰੈਸ਼ ਫਰੈਸ਼ ਜੀ, ਹਨਾ। ਬਾਕੀ ਵਿਊ ਚੈੱਕ ਕਰਕੇ ਤੁਹਾਨੂੰ ਆਪੇ ਪਤਾ ਲੱਗੂ। ਆਹ ਹੈਗਾ ਇਨਫੋਰਮੇਸ਼ਨ ਸੈਂਟਰ ਮਿੱਤਰੋ, ਆ ਸਾਹਮਣੇ। ਇੱਥੇ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਇੱਥੇ ਕੋਈ ਬਿਜ਼ਨਸ ਖੋਲ੍ਹਣਾ ਤਾਂ ਟੂਰਿਜ਼ਮ ਬਹੁਤ ਜ਼ਿਆਦਾ ਨਾ ਉਰੇ, ਤੁਸੀਂ ਉਰੇ ਆ ਕੇ ਪੁੱਛ ਸਕਦੇ ਹੋ ਵੀ ਕੋਈ ਬਿਜ਼ਨਸ ਕਿਵੇਂ ਚੱਲ ਸਕਦਾ, ਕੀ ਗੱਲਬਾਤ ਆ। ਤੇ ਇਨਫੋਰਮੇਸ਼ਨ ਸੈਂਟਰ ਆ ਮਿੱਤਰੋ ਇਹ, ਤੇ ਤੁਸੀਂ ਭਰ ਲਿਓ ਕੈਨਮੋਰ ਇਨਫੋਰਮੇਸ਼ਨ ਸੈਂਟਰ। ਤੇ ਤੁਹਾਨੂੰ ਮੈਂ ਅੱਗੇ ਥੋੜਾ ਜਿਹਾ ਸਾਹਮਣੇ ਤੁਰ ਕੇ ਦਿਖਾਉਣਾ। ਉਹ ਸਾਹਮਣੇ ਵਾਲੀ ਰੋਡ ਦੇਖਿਓ ਕਿੰਨੀ ਘੈਂਟ ਆ। ਇੱਥੋਂ ਚੈੱਕ ਕਰੋ ਮਿੱਤਰੋ, ਕਿਆ ਗੱਲਬਾਤ ਆ, ਪੂਰੀ ਘੈਂਟ ਗੱਲਬਾਤ ਹੋਈ ਪਈ ਆ। ਸਾਹਮਣੇ ਜਿਹੜਾ ਮਿੱਤਰੋ ਤੁਹਾਨੂੰ ਵਾਟਰਫਾਲ ਦਿਖ ਰਿਹਾ ਉਹ ਵਾਲਾ, ਉਹਦੇ ਤੇ ਆਪਾਂ ਜਾ ਕੇ ਹੁਣ ਆਪਾਂ ਦੇਖਣਾ ਵੀ ਕਿੱਥੇ ਕਿੱਥੇ ਡਿੱਗਦਾ। ਚਲੋ ਕਰੀਏ ਸ਼ੁਰੂ। ਵਾਟਰਫਾਲ ਦੇ ਵੱਲ ਜਾ ਰਹੇ ਆ ਮਿੱਤਰੋ। ਆ ਇੱਥੋਂ ਜੰਗਲੀ ਇਲਾਕਾ, ਇੱਥੇ ਦੋ ਬੰਦੇ ਹੈ ਨਾ ਪਿਛਲੀ ਵਾਰ ਬੈਂਫ ਦੇ ਵਿੱਚ ਮਾਰਤੇ ਸੀ ਭਾਲੂ ਨੇ। ਐਤਕੀ ਦੇਖਦੇ ਜੇ ਭਾਲੂ ਆਇਆ ਕੌਣ ਬਚਦਾ। ਭਾਲੂ ਨੂੰ ਮਾਰਨ ਵਾਸਤੇ ਹਥਿਆਰ ਆਪਾਂ ਚੱਕ ਲਿਆ। ਇਹ ਇਹਦੇ ਨਾਲ ਵੈਸੇ ਬਹਾਨਾ ਤਾਂ ਕੁਛ ਹੈ ਨਹੀਂ, ਫੇਰ ਵੀ ਚੱਲ ਕੁਛ ਤਾਂ ਉਹਦੀ ਚੁੰਡੀ ਤਾਂ ਵੱਢੀ ਜਾਊ। ਉਹ ਵੀ ਮਿੱਤਰੋ ਜਿਹੜਾ ਪਿੱਛੇ ਉਹ ਆ, ਕੀ ਕਹਿੰਦੇ ਆਪਣਾ ਫਾਲ ਆ, ਉਹ ਤਾਂ ਉੱਥੇ ਡਿੱਗ ਰਿਹਾ, ਪਰ ਤੁਹਾਨੂੰ ਹੋਰ ਇੱਕ ਵਿਊ ਦਿਖਾਉਣਾ ਪਰਲੇ ਪਾਸੇ। ਆ ਚੈੱਕ ਕਰੋ ਮਿੱਤਰੋ, ਕਿਆ ਗੱਲਬਾਤ ਹੈ। ਇੰਨਾ ਥੱਲੇ ਉੱਪਰ ਚੜਿਆ ਆਪਾਂ, ਉਹ ਥੱਲੋਂ ਆਇਆ ਜਿੱਥੇ ਉਹ ਸੜਕ ਆ ਥੱਲੇ, ਉਹ ਉੱਥੋਂ ਆਏ ਆ। ਤੇ ਆ ਜੰਗਲਾਂ ਨੂੰ ਇੱਥੇ ਪਿਛਲੀ ਵਾਰ ਅੱਗ ਲੱਗ ਗਈ ਸੀ ਤੇ ਅੱਗ ਲੱਗੀ ਹੋਈ ਆ ਇਹਨਾਂ ਜੰਗਲਾਂ ਨੂੰ। ਤੇ ਇੱਥੇ ਆ ਜਿਹੜਾ ਭਾਲੂ ਭੁੱਲੂ ਦਾ ਵੀ ਹੁਣ ਹੁਣ ਤਾਂ ਕਹਿੰਦੇ ਖਤਰਾ ਨਹੀਂ ਹੈਗਾ, ਪਹਿਲਾਂ ਸੀਗਾ। ਤੇ ਬਾਕੀ ਉੱਪਰ ਜਾ ਕੇ ਤੁਹਾਨੂੰ ਫਾਲ ਦਿਖਾਉਂਦੇ ਆ। ਲਓ ਵੀ ਮਿੱਤਰੋ, ਆਪਾਂ ਹੋ ਗਏ ਸਕਸੈਸਫੁਲ। ਆਪਾਂ ਆਹ ਫੜ ਲਿਆ ਝਰਨਾ ਇੱਥੇ ਆ ਕੇ। ਹੁਣ ਕਈ ਜਨਤਾ ਦਾ ਇਦੂ ਉੱਤੇ ਵੀ ਚਲੀ ਗਈ, ਉਹ ਉੱਥੇ ਗੱਲਬਾਤ ਇੱਕੋ ਹੀ ਆ। ਹੁਣ ਉੱਥੋਂ ਵੀ ਐਂ ਪਾਣੀ ਡਿੱਗਣਾ, ਇੱਥੋਂ ਐਂ ਪਾਣੀ ਡਿੱਗਣਾ। ਇਹ ਬਰਫ਼ ਦਾ ਪਾਣੀ ਉੱਤੋਂ ਸਾਰਾ ਖੁਰ ਕੇ ਜਾ ਰਿਹਾ ਇੱਥੋਂ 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 ਹੋ ਥੱਲੇ। ਤੇ ਥੱਲੇ ਦੇਖੋ ਮਿੱਤਰੋ, ਵਿਊ ਚੈੱਕ ਕਰੋ, ਐਨ ਗੱਲਬਾਤ ਪੂਰੀ ਬਣੀ ਪਈ ਐ। ਹਾਂ, ਚਲੋ ਹੁਣ ਥੱਲੇ ਉਤਰਦੇ ਹਾਂ ਮਿੱਤਰੋ ਜੀ। ਤੇ ਅੱਜ ਆਪਾਂ ਜਾ ਕੇ ਆਏ ਨਾ, ਇਹ ਚ ਅਵਲਾਂਚ ਆਇਆ ਦਾ ਮਤਲਬ ਵੀ ਢਿੱਗਾਂ ਢਹਿ ਜਾਂਦੀਆਂ ਨੇ ਉਹ ਉੱਤੋਂ ਹਨਾ, ਜਦੋਂ ਸਰਦੀਆਂ ਦੇ ਵਿੱਚ। ਹੁਣ ਨਹੀਂ, ਹੁਣ ਤਾਂ ਬਰਫ਼ ਨਹੀਂ ਨਾ ਹੈਗੀ ਇੱਥੇ, ਸਰਦੀਆਂ ਦੇ ਵਿੱਚ ਬਹੁਤ ਬਰਫ਼ ਹੁੰਦੀ ਇੱਥੇ, ਤਾਂ ਉਸ ਹਿਸਾਬ ਨਾਲ ਆਇਆ ਜਾਵੇ। ਤੇ ਜੇ ਤੁਹਾਨੂੰ ਇੱਥੇ ਹੈਲਪ ਦੀ ਲੋੜ ਆ ਤਾਂ ਜੇ ਉੱਤੋਂ ਤੁਸੀਂ ਕਹਿਤਾ ਯੈਸ ਤਾਂ ਮਤਲਬ ਦੋ ਹੱਥ ਹਿਲਾਉਣੇ ਆ, ਜੇ ਨੋ ਕਹਿਣਾ ਤਾਂ ਇੱਕ ਹੱਥ ਹਿਲਾਉਣਾ। ਕਈ ਵਾਰ ਉਹਨਾਂ ਨੂੰ ਭੁਲੇਖਾ ਲੱਗ ਜੇ ਤਾਂ ਨੋ ਕਹਿਣਾ ਇੱਕ ਹੱਥ ਹਿਲਾ ਕੇ। ਇਹ ਵੀ ਬਹੁਤ ਜ਼ਰੂਰੀ ਚੀਜ਼ਾਂ ਹੁੰਦੀਆਂ ਜਦੋਂ ਤੁਸੀਂ ਕੋਈ ਟਰੈਕਿੰਗ ਕਰਦੇ ਹੋ। ਤੇ ਇੰਨੀ ਉੱਚੀ ਆਪਾਂ ਜਾਏ ਮਿੱਤਰੋ, ਬੜਾ ਨਜ਼ਾਰਾ ਆਇਆ। ਤੇ ਬਾਕੀ ਤੁਸੀਂ ਵੀ ਚੈੱਕ ਹੀ ਕਰ ਲਓ।
ਮੈਦਾਨੀ ਇਲਾਕਾ ਬਾਕੀ ਸਾਰਾ ਇਹ, ਉਹ ਤੱਕ ਮੈਦਾਨ ਹੀ ਮੈਦਾਨ ਆ, ਬਾਕੀ ਪਹਾੜ ਇੱਧਰ ਇੱਧਰ ਹੀ ਨੇ। ਲਓ ਜੀ, ਹੁਣ ਤੁਹਾਨੂੰ ਇੱਕ ਹੋਰ ਵਿਊ ਦਿਖਾਉਣੇ ਆਪਾਂ। ਉਹ ਵਾਲਾ ਤਾਂ ਚੜਿਆ ਏ ਤੇ ਆਹ ਮਗਰ ਚੈੱਕ ਕਰੋ ਆਪਣੇ ਵਿਊ ਕਿੰਨਾ ਘੈਂਟ ਆ, ਇਹ ਵੀ ਤੁਹਾਨੂੰ ਦਿਖਾਉਣੇ ਆ। ਨੈਸ਼ਨਲ ਪਾਰਕ ਦੇ ਵਿਊ, ਕਿਆ ਗੱਲਬਾਤ ਹੈ। ਇੱਥੇ ਲੋਕ ਬਣਾਉਂਦੇ ਆ ਆਪਣੇ। ਉਹ ਆਹ ਚੈੱਕ ਕਰੋ ਮਿੱਤਰੋ, ਕੀ ਬੈਠਾ ਖੁੱਡ ਜੀ ਪੱਟ ਰਿਹਾ, ਦੇਖੋ ਮੋਟਾ ਜਿਹਾ ਚੂਹਾ ਇਹਨਾਂ ਦਾ, ਇਹ ਚੂਹਾ ਹੈਗਾ। ਚਲੋ, ਤੇ ਬਹੁਤ ਕੁਦਰਤ ਦੇ ਨੇੜੇ ਆ ਇਹ ਤੇ ਬੜਾ ਸੋਹਣਾ ਜਿਹਾ ਨਾ, ਇੱਥੇ ਪਿਕਨਿਕ ਮਨਾ ਰਹੇ ਆ ਬਹੁਤ ਸਾਰੇ ਲੋਕ। ਤੇ ਇਹ ਚੀਂ ਚੀਂ ਜੇ ਕਰਕੇ ਆਪਦੇ ਸਾਥੀਆਂ ਨੂੰ ਵੀ ਦੱਸ ਦਿੰਦਾ ਵੀ ਇੱਥੇ ਆ ਗਏ ਲੋਕ, ਪਰ ਇਹ ਬੜੇ ਫਰੈਂਡਲੀ ਨੇ। ਆ ਦੇਖੋ, ਕੋਲ ਆ ਗਏ ਤਾਂ ਵੀ ਕੁਝ ਨਹੀਂ ਕਹਿ ਰਹੇ। ਤੇ ਚੈੱਕ ਕਰੋ ਮਿੱਤਰੋ, ਕਿਆ ਵਿਊ ਆ, ਨਜ਼ਾਰਾ ਹੀ ਆਇਆ ਪਿਆ। ਬੈਂਫ ਤਾਂ ਹੀ ਲੋਕ ਕੈਲਗਰੀ ਰਹਿੰਦੇ ਆ, ਇੰਨੀ ਗੱਲਬਾਤ ਹੋਈ ਪਈ ਆ ਕੈਲਗਰੀ ਦੇ ਕੋਲ ਬੈਂਫ ਦੀ। ਮਿੱਤਰੋ, ਆਪਾਂ ਪਾਣੀ ਦੇ ਵਿਚਾਲੋਂ ਵਿਚਾਲੇ ਆ ਗਏ ਆ ਤੇ ਚਮਕਾਰਾ ਦੇਖੋ ਪਾਣੀ ਦਾ ਕਿੰਨਾ ਪੈ ਰਿਹਾ ਤੇ ਉੱਤੇ ਵਿਊ ਚੈੱਕ ਕਰੋ, ਕਿਆ ਗੱਲਬਾਤ ਹੋਈ ਪਈ ਆ। ਇਹ ਆ ਬੈਂਫ ਦੇ ਨਜ਼ਾਰੇ, ਪੂਰਾ ਘੈਂਟ ਤੇ ਪੂਰੇ ਕੁਦਰਤੀ। ਮਿੱਤਰੋ, ਹਵਾ ਇੰਨੀ ਕੁ ਫਰੈਸ਼ ਆ ਨਾ, ਗੱਲਾਂ ਹੀ ਛੱਡ ਦੋ। ਤੇ ਇਸੇ ਕਰਕੇ ਮਿੱਤਰੋ ਇਹ ਬੈਂਫ ਇੰਨਾ ਮਸ਼ਹੂਰ ਆ। ਚਾਈਨਾ ਤੋਂ ਬਹੁਤ ਜ਼ਿਆਦਾ ਲੋਕ ਆਏ ਹੋਏ ਨੇ, ਚਾਈਨਾ ਵਾਲਿਆਂ ਨੂੰ ਬੜੀ ਜਾਣਕਾਰੀ ਇਹਨਾਂ ਬਾਰੇ। ਚੈੱਕ ਕਰੋ ਇੱਕ ਵਾਰ ਫੇਰ ਵਿਊ, ਕਿਆ ਗੱਲਬਾਤ ਆ ਮਿੱਤਰੋ। ਪਾਣੀ ਆ ਜਿਹੜਾ ਪਾਣੀ ਆ, ਇਹ ਕਲਰ ਦਾ, ਬਲੈਕ ਜਿਹੇ ਕਲਰ ਦਾ ਗਾ। ਇਹ ਬਰਫ਼ ਦਾ ਪਾਣੀ ਪਿਘਲ ਪਿਘਲ ਕੇ ਆਇਆ ਹੋਇਆ ਤੇ ਚਮਕਦਾ ਬਹੁਤ ਜ਼ਿਆਦਾ। ਤੇ ਆਹ ਬੋਟ ਆ ਜਿਹੜੀ ਤੁਸੀਂ ਕਿਰਾਏ ਤੇ ਕਰਕੇ ਲੈ ਕੇ ਜਾ ਸਕਦੇ ਹੋ, ਜੇ ਤੁਹਾਨੂੰ ਚਲਾਉਣੀ ਆਉਂਦੀ ਤਾਂ ਵੀ ਲੈ ਕੇ ਜਾ ਸਕਦੇ ਹੋ। ਫਿਰ ਤੁਸੀਂ ਆਹ ਸਿੰਗਲ ਬੋਟ ਵੀ ਲੈ ਸਕਦੇ ਹੋ। ਆਹ ਜਿਹੜੀ ਸਿੰਗਲ ਬੋਟ ਆ ਘੁੰਮਣ ਵਾਸਤੇ, ਇਹ ਵੀ ਬਹੁਤ ਵਧੀਆ, ਉੱਥੇ ਜਾ ਸਕਦੀਆਂ ਨੇ, ਤੁਸੀਂ ਇਕੱਲੇ ਲੈ ਕੇ ਜਾ ਸਕਦੇ ਹੋ। ਆਹ ਸਿੰਗਲ ਬੋਟਾਂ ਹਨਾ, ਉਹ ਸਾਹਮਣੇ ਉਹ ਪਈਆਂ ਨੇ। ਦੇਖੋ ਕਿੰਨੇ ਲੋਕ ਆਏ ਘੁੰਮਣ ਵਾਸਤੇ, ਸੈਲਫੀਆਂ ਕਰਾਈ ਜਾ ਰਹੇ ਨੇ। ਤੇ ਉਹ ਆ ਸਾਹਮਣੇ, ਉੱਥੋਂ ਟਿਕਟ ਮਿਲਦੀ ਆ। ਜੇ ਤੁਸੀਂ ਆਉਣਾ ਨਾ, ਇੱਥੇ ਆ ਕੇ ਟਿਕਟ ਲੈਣੀ ਆ। ਇਹ ਹੈਗਾ ਗਾ, ਮੈਂ ਤੁਹਾਨੂੰ ਲੇਕ ਦੱਸਦਾ, ਲੇਕ ਦਾ ਨਾਮ ਆ ਜਾਓ। ਇਹ ਆ ਮਿੱਤਰੋ ਲੇਕ ਦਾ ਨਾਮ, ਇੱਥੇ ਆ ਕੇ ਤੁਸੀਂ ਟਿਕਟ ਲੈਣੀ ਆ। ਤੇ ਕੱਬਾ ਜਿਹਾ ਨਾਮ ਆ, ਜੇ ਆਪਾਂ ਗਲਤ ਲੈ ਦਈਏ ਤਾਂ ਵੀ ਗਲਤ ਹੋ ਜਾਂਦਾ ਕੰਮ। ਤੇ ਬਾਕੀ ਤੁਸੀਂ ਚੈੱਕ ਕਰੋ ਵਿਊ, ਇੱਥੋਂ ਵੀ ਪੂਰਾ ਘੈਂਟ ਆ। ਇੱਥੋਂ ਕਿਸ਼ਤੀਆਂ ਉੱਥੋਂ ਆਉਂਦੀਆਂ ਨੇ ਤੇ ਇੱਥੇ ਲੱਗ ਜਾਂਦੀਆਂ ਨੇ ਆ ਕੇ। ਆ ਇਹ ਵੀ ਆ ਜਿਹੜੀ, ਇਹਦੇ ਵਿੱਚ ਵੀ ਤੁਸੀਂ ਜਾ ਸਕਦੇ ਹੋ। ਜੀ, ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਵਲੌਗ, ਜਰੂਰ ਕਮੈਂਟ ਕਰਕੇ ਦੱਸਿਓ ਤੇ ਆਪਾਂ ਹੋਰ ਨਵੀਆਂ ਨਵੀਆਂ ਵੀਡੀਓ ਪਾਉਂਦੇ ਰਹਾਂਗੇ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।